ਬਾਗੀਆਂ ਦੀ ਗੱਲ ਹੈ, ਉਹਨਾਂ ਨੂੰ ਭਾਵੇਂ ਭਾਜਪਾ ਦੇ ਜਾਂ ਸੈਂਟਰ ਦੇ ਏਜੰਟ ਦੱਸਿਆ ਜਾ ਰਿਹਾ। ਅੱਜ ਇੱਕ ਵੱਡਾ ਫੈਸਲਾ ਲੈ ਲਿਆ ਗਿਆ ਅਨੁਸ਼ਾਸਨੀ ਕਮੇਟੀ ਵੱਲੋਂ, ਜਿਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਆਹ ਲੀਡਰ ਸਾਨੂੰ ਪ੍ਰਵਾਨ ਨਹੀਂ ਹੈ, ਇਹਨਾਂ ਦੀ ਮੁੱਢਲੀ ਮੈਂਬਰਸ਼ਿਪ ਰੱਦ ਕੀਤੀ ਜਾਂਦੀ ਹੈ। ਹੁਣ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਵਾਲਿਆਂ ਨੂੰ।
ਬਿਲਕੁਲ, ਉਹਨਾਂ ਨੂੰ ਲੱਗਦਾ ਕਿ ਸਾਡਾ ਜੋ ਨੁਕਸਾਨ ਹੋ ਰਿਹਾ, ਸ਼੍ਰੋਮਣੀ ਅਕਾਲੀ ਦਲ ਨੂੰ ਇਹ ਲੱਗਦਾ ਜੋ ਸਾਡਾ ਨੁਕਸਾਨ ਹੋ ਰਿਹਾ ਉਹ ਬਾਗੀ ਧੜੇ ਕਰਕੇ ਹੋ ਰਿਹਾ। ਇਸੇ ਕਰਕੇ ਬਾਗੀ ਧੜੇ ਦੇ ਜਿਹੜੇ ਮੋਢੀ ਨੇ, ਚਾਹੇ ਕਨਵੀਨਰ ਬਣਾਏ ਸੀ gurpartap singh wadala, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਰਿੰਦਰ ਸਿੰਘ, ਸੁਰਜੀਤ ਸਿੰਘ ਰੱਖੜਾ, ਇਹ ਸਾਰਿਆਂ ਨੂੰ ਉਹਨਾਂ ਨੇ ਪੱਕੇ ਤੌਰ ਤੇ ਪਾਰਟੀ ਚੋਂ ਬਾਹਰ ਕੱਢ ਦਿੱਤਾ ਹੈਗਾ। ਪਹਿਲਾਂ ਵੀ ਇਹਨਾਂ ਨੇ ਬੜੇ ਕੱਢੇ ਨੇ ਤੇ ਬੜੇ ਆਏ ਨੇ, ਉਹ ਆਉਂਦੇ ਜਾਂਦੇ ਰਹਿੰਦੇ ਨੇ। ਬੀਬੀ ਜਗੀਰ ਕੌਰ ਨੂੰ ਪਹਿਲਾਂ ਵੀ ਫੇਰ ਆ ਗਏ, ਢੀਂਡਸੇ ਕੱਢੇ ਹੀ ਉਹ ਛੱਡ ਕੇ ਚਲ ਗਏ, ਫੇਰ ਆ ਗਏ। ਇਹ ਕੱਢਣ ਚ ਕੱਢ ਦੇਣਾ, ਆ ਜਾਣਾ ਪਾਰਟੀ ਚੋਂ, ਛੇਕ ਦਿੱਤਾ, ਇਹ ਇੱਕ ਹਰ ਪਾਰਟੀ ਦਾ ਇੱਕ ਆਪਣਾ ਪੋਲੀਟੀਕਲ ਫੈਸ਼ਨ ਆ। ਇਹਨੂੰ ਤੇ ਫੈਸ਼ਨ ਦੇ ਤੌਰ ਤੇ ਹੀ ਦੇਖਣਾ ਚਾਹੀਦਾ ਹੈਗਾ, ਇਹਨੂੰ ਸੀਰੀਅਸ ਦੇ ਤੌਰ ਤੇ ਨਹੀਂ ਦੇਖਣਾ ਚਾਹੀਦਾ ਹੈਗਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਦਿਨੋਂ ਦਿਨ ਬੜੇ ਪਤਲੇ ਹੁੰਦੇ ਜਾ ਰਹੇ ਨੇ। ਉਹਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਚਿੰਤਾ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਉਹਨਾਂ ਨੂੰ ਇਹ ਲੱਗਦਾ ਕਿ ਨਹੀਂ, ਸਾਡਾ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਗੁਜ਼ਾਰਾ ਨਹੀਂ ਆ, ਅਸੀਂ ਹੋਰ ਕਿਸੇ ਨੂੰ ਪ੍ਰਧਾਨ ਬਣਾ ਹੀ ਨਹੀਂ ਸਕਦੇ। ਔਰ ਇਹਨਾਂ ਨੂੰ ਇੱਕ ਇਹ ਵੀ ਬਹੁਤ ਵੱਡਾ ਹੈਗਾ ਕਿ ਜੇ ਕਿਸੇ ਨੂੰ ਹੋਰ ਨੂੰ ਪ੍ਰਧਾਨ ਲਾਤਾ ਔਰ ਕੋਈ ਪਾਰਟੀ ਨਹੀਂ ਚੱਲਣੀ। ਇਹ ਦੋ ਚੀਜ਼ਾਂ ਨੇ। ਪਹਿਲੀ ਗੱਲ ਕਿ ਸੁਖਬੀਰ ਸਿੰਘ ਬਾਦਲ ਨੂੰ ਹਟਣਾ ਨਹੀਂ ਚਾਹੀਦਾ, ਦੂਜਾ ਉਸ ਤੋਂ ਬਗੈਰ ਪਾਰਟੀ ਨਹੀਂ ਚੱਲਣੀ। ਇਹ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਜਿਹੜੇ 10-12 ਸੀ ਉਹ ਅੱਡ ਹੋ ਕੇ ਚਲੇ ਗਏ ਨੇ। ਹੁਣ ਉਹਨਾਂ ਦੇ ਆਪਣੇ ਸਟੈਂਡ ਕਿੰਨੇ ਕੀ ਹੈਗੇ ਨੇ ਉਹ ਮੈਟਰ ਕਰਦਾ। ਇਹਨਾਂ ਚੋਂ ਸਿਰਫ ਇੱਕ ਬੰਦਾ ਹੀ ਜਿਹਦਾ ਕਹਿ ਸਕਦੇ ਕਿ ਜਿਸ ਤੇ ਸਟੈਂਡ ਹੋ ਸਕਦਾ ਹੈ, ਬਾਕੀ ਤੇ ਕਦੀ ਆ ਗਏ ਕਦੀ ਚਲ ਗਏ। ਢੀਂਡਸਾ ਪਰਿਵਾਰ ਦਾ ਕਿ ਅਕਾਲੀ ਦਲ ਕਦੀ ਛੱਡਤਾ ਤੇ ਕਦੀ ਆ ਗਏ, ਤੇ ਫਿਰ ਪਹਿਲਾਂ ਛੱਡਿਆ, ਫਿਰ ਨਵੀਂ ਪਾਰਟੀ ਬਣਾਈ, ਫਿਰ ਇੱਕ ਹੋਰ ਪਹਿਲਾਂ ਸੰਯੁਕਤ ਅਕਾਲੀ ਦਲ ਬਣਾਤਾ ਸੀ, ਫਿਰ ਹੋਰ ਬਣਾ ਦਿੱਤਾ, ਫਿਰ ਪਾਰਟੀ 'ਚ ਚਲ ਗਏ, ਫਿਰ ਛੱਡਤੇ। ਚੰਦੂਮਾਜਰਾ ਸਾਹਿਬ ਵੀ ਕਦੀ ਉਹ ਬਰਨਾਲਾ ਧੜੇ ਨਾਲ ਹੁੰਦੇ ਸੀ, ਕਦੀ ਲੌਂਗੋਵਾਲ ਧੜੇ ਨਾਲ ਹੁੰਦੇ ਸੀ, ਫਿਰ ਹੁਣ ਫਿਰ ਅਕਾਲੀ ਦਲ ਦੇ ਵਿੱਚ ਆ ਗਏ, ਫਿਰ ਚਲ ਗਏ। ਸੁਰਜੀਤ ਸਿੰਘ ਰੱਖੜਾ ਬਿਜ਼ਨਸਮੈਨ ਸੀ, ਵਪਾਰੀ ਸੀ, ਅਕਾਲੀ ਦਲ ਦੇ ਵਿੱਚ ਆ ਕੇ ਬਾਹਰ ਚਲ ਗਏ। ਬੀਬੀ ਜਗੀਰ ਕੌਰ ਦਾ ਵੀ ਅਕਾਲੀ ਦਲ ਤੋਂ ਚਲ ਗਏ, ਆ ਗਏ, ਚਲ ਗਏ। gurpartap singh wadala ਸੀ ਕਿ ਉਹ ਸੀ ਅਕਾਲੀ ਦਲ ਦੇ, ਹਾਲਾਂਕਿ ਉਹਨਾਂ ਦੇ ਪਿਤਾ ਵੀ ਉਹਨਾਂ ਨੇ ਇੱਕ ਆਪਣਾ ਬਣਾਇਆ ਸੀ ਫਰੰਟ। ਲੰਮੇ ਸਮੇਂ ਬਾਅਦ ਉਹਨਾਂ ਦੀ ਅਕਾਲੀ ਦਲ ਵਿੱਚ ਵਾਪਸੀ ਹੋਈ gurpartap singh wadala ਦੇ ਰੂਪ 'ਚ, ਉਹ ਚਲ ਗਏ। ਮਤਲਬ ਇਹਨਾਂ ਦੇ ਵਿੱਚੋਂ ਕਿਹੜਾ ਲੀਡਰ ਆ ਜਿਹਦਾ ਪੱਕੇ ਤੌਰ ਤੇ ਸਟੈਂਡ ਰਿਹਾ ਹੋਵੇ? ਇਹ ਤਾਂ ਹਮੇਸ਼ਾ ਬਾਗੀ ਰਹੇ ਨੇ, ਕਦੀ ਆ ਗਏ ਕਦੀ ਚਲ ਗਏ। ਚੰਦੂਮਾਜਰਾ ਸਾਹਿਬ ਦੇ ਅੱਜ ਵੀ ਲੋੜ ਪੈਣ ਤੇ ਸ਼ਾਇਦ ਇਹੋ ਜਿਹੜਾ ਬਾਦਲ ਧੜਾ ਵਾ ਉਹ ਅਖਬਾਰਾਂ ਦੇ ਵਿੱਚ ਕੱਢ ਕੇ ਪ੍ਰੈਸ ਨੂੰ, ਜਾਂ ਹੋ ਸਕਦਾ ਵਾਇਰਲ ਵੀ ਹੋ ਜੇ ਕਿ ਸਾਡੀਆਂ ਤੇ ਉਹ ਕਹਿੰਦੇ ਹੁੰਦੇ ਸੀ ਕਿ ਬਾਦਲਾਂ ਦੇ ਲਾਗੇ ਮੜੀਆਂ ਵੀ ਨਹੀਂ ਬੰਨਣੀਆਂ ਚਾਹੀਦੀਆਂ ਹੈਗੀਆਂ।
ਫਿਰ ਉਸੇ ਅਕਾਲੀ ਦਲ ਦੇ ਵਿੱਚ ਉਹ ਆਪ ਐਮਪੀ ਬਣੇ, ਆਪਣੇ ਮੁੰਡੇ ਨੂੰ ਐਮਐਲਏ ਬਣਾਏ। ਮਤਲਬ ਇਹ ਜਿਹੜੀ ਬਾਗੀ ਧੜਾ, ਇਹਨਾਂ ਦਾ ਵੀ ਲੋਕੀ ਜਿਹੜਾ ਸਟੈਂਡ ਹੁੰਦਾ ਨਾ, ਉਸ ਤੇ ਲੋਕੀ ਕਿੰਤੂ ਪਰੰਤੂ ਕਰਦੇ ਨੇ। ਪਰ ਹੁਣ ਅਕਾਲੀ ਦਲ ਨੂੰ ਲੱਗਾ ਕਿ ਸਾਨੂੰ ਇਹਨਾਂ ਨੂੰ ਬਾਹਰ ਕੱਢ ਦੇਣਾ। ਉਹਦੇ ਚ charanjit singh brar ਵੀ ਆ, ਉਹ ਵੀ ਸਾਰੇ ਬਾਹਰ ਕੱਢ ਦਿੱਤੇ। ਔਰ 7 ਜਿਹੜੇ ਵਿਧਾਨ ਸਭਾ ਹਲਕੇ ਨੇ, ਪਹਿਲਾਂ ਤੇ ਜਥੇਦਾਰ ਕਹਿੰਦੇ ਹੁੰਦੇ ਸੀ, ਹੁਣ ਇਹਨਾਂ ਨੇ ਹਲਕਾ ਇੰਚਾਰਜ ਲਾ ਦਿੱਤਾ ਹੈਗਾ ਨਾ। ਹੁਣ ਇਹ ਜਿਹੜੇ ਹਲਕਾ ਇੰਚਾਰਜ ਆ, ਇਹ ਨਵੇਂ ਲਾਉਣੇ ਸ਼ੁਰੂ ਕਰ ਦਿੱਤੇ ਗਏ। ਪਰ ਕੁੱਲ ਮਿਲਾ ਕੇ ਅਕਾਲੀ ਦਲ ਦੀ ਆਪਸੀ ਫੁੱਟ, ਆਪਸੀ ਖਿੱਚੋਤਾਣ, ਅੰਦਰੂਨੀ ਲੜਾਈ, ਉਸ ਤੋਂ ਲੈ ਕੇ ਤੇ ਜਿਹੜਾ ਨਵਾਂ ਵਿਵਾਦ pardeep kaler ਹੋਣਾਂ ਨੇ ਛੇੜ ਦਿੱਤਾ ਹੈਗਾ, ਉਹਦੇ ਨਾਲ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਹਾਲਾਤ ਜਿਹੜੇ ਹਾਲਤਾਂ ਉਹ ਪਤਲੀ ਹੋ ਜਾਏਗੀ। ਉਹ ਬੰਦਾ ਕਹਿ ਰਿਹਾ, ਹਾਲਾਂਕਿ ਇਹਨਾਂ ਨੇ ਅੱਜ ਬੜਾ ਕਿਹਾ ਕਿ ਉਹਨਾਂ ਦਿਨਾਂ ਦੇ ਵਿੱਚ ਇਲੈਕਸ਼ਨ ਸੀ, ਸੁਖਬੀਰ ਸਿੰਘ ਬਾਦਲ ਹੁਣੀ ਰੋਡ ਪ੍ਰਚਾਰ ਕਰ ਰਹੇ ਸੀ, ਫਿਰ 3 ਤਰੀਕ ਨੂੰ ਉਹ ਦਰਬਾਰ ਸਾਹਿਬ ਮੱਥਾ ਟੇਕਣ ਚਲੇ ਗਏ ਹੈਗੇ ਨੇ। ਉਹਨਾਂ ਨੇ ਇਹਨਾਂ ਨੇ ਆਪਣੇ ਪੱਖ ਰੱਖੇ, ਦਲੀਲਾਂ ਰੱਖੀਆਂ, ਪਰ ਉਹ pardeep kaler ਦੀਆਂ ਵੀ ਦਲੀਲਾਂ ਹੈਗੀਆਂ। ਔਰ ਸਵਾਲ ਉਹਨਾਂ ਨੂੰ pardeep kaler ਨੂੰ ਦੱਸਣਾ ਚਾਹੀਦਾ ਕਿ ਸੁਖਬੀਰ ਸਿੰਘ ਬਾਦਲ ਕਿੱਥੇ ਮਿਲੇ ਸੀ, ਦਿੱਲੀ ਮਿਲੇ ਸੀਗਾ ਜਾਂ ਸਿਰਸੇ ਮਿਲੇ ਸੀ।
ਦਿੱਲੀ ਕਹਿ ਰਿਹਾ।
ਤੇ ਉਹ ਕਹਿੰਦੇ ਕਿ ਉਹਨਾਂ ਦਿਨਾਂ 'ਚ ਚੌਪਰ ਵਰਤ ਨਹੀਂ ਸਕਦੇ ਸੀ। ਫਿਰ ਉਹ ਕਹਿ ਰਹੇ ਨੇ ਕਿ ਉਹ Z+ security ਆ, ਹੈ ਨਾ, ਤੇ ਤੁਸੀਂ ਬੰਦਾ ਇਕੱਲਾ ਜਾ ਨਹੀਂ ਸਕਦਾ ਹੈਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਾਹਰ ਆਉਣੀਆਂ ਚਾਹੀਦੀਆਂ। ਫਿਰ ਉਹ ਇੱਕ ਸਾਬਕਾ ਐਮਐਲਏ ਦਾ ਨਾਮ ਲੈ ਰਹੇ ਨੇ ਕਿ ਮੈਸੇਂਜਰ ਆਫ ਗੋਡ ਜਿਹੜੀ ਆ, ਉਹ ਇੱਕ ਸਾਬਕਾ ਐਮਐਲਏ ਪਨਕੀ ਉਹਦਾ ਨਾਮ ਲੈ ਰਹੇ ਨੇ ਕਿ ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਤੇ ਫਿਲਮ ਲਾਉਣ ਲੱਗੇ ਡੀਲ ਹੋਈ ਆ। ਫਿਰ ਅਕਸ਼ੇ ਕੁਮਾਰ ਦਾ ਨਾਮ ਆਉਂਦਾ, ਅਕਸ਼ੇ ਕੁਮਾਰ ਨੇ ਵਿਚੋਲਗੀ, ਕਿਉਂਕਿ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਇਹ ਉਦੋਂ ਪੁਲਿਸ ਹੈੱਡਕੁਆਟਰ ਉਹਨਾਂ ਦੀ ਵੀ ਪੜਤਾਲ ਕੀਤੀ, ਅਕਸ਼ੇ ਕੁਮਾਰ ਨੂੰ ਸਮਨਿੰਗ ਹੋਈ ਸੀ, ਉਹਨੂੰ ਆਉਣਾ ਪਿਆ ਸੀ। ਇਹ ਐਡਾ ਪੁਰਾਣਾ ਮਾਮਲਾ ਹੋ ਗਿਆ, ਇੰਨਾ ਪੇਚੀਦਾ ਮਾਮਲਾ ਹੋ ਗਿਆ, ਇਹ ਹੁਣ ਸੁਲਝਣਾ ਨਹੀਂ ਹੈਗਾ। ਗੁਰੂ ਸਾਹਿਬ ਜੀ ਦੇ ਸਵਾਂਗ ਤੋਂ ਲੈ ਕੇ ਤੇ ਗੁਰੂ ਸਾਹਿਬ ਜੀ ਦੀ ਬੇਅਦਬੀ ਤੋਂ ਤੱਕ ਇੰਨੇ ਪੇਚੀਦਗੀਆਂ, ਇੰਨੀ ਸਾਜ਼ਿਸ਼ਾਂ, ਇੰਨੀਆਂ ਕਾਨੂੰਨੀ ਅੜਚਨਾਂ ਨੇ, ਇਸ ਤੇ ਇਨਸਾਫ ਤੇ ਹੁਣ ਮਿਲਣਾ ਹੀ ਨਹੀਂ ਆ। ਇਹ ਤੇ ਸਾਰਿਆਂ ਨੂੰ ਆਪਣੇ ਮਨ ਚੋਂ ਕੱਢ ਦੇਣਾ ਚਾਹੀਦਾ ਹੈਗਾ ਕਿ ਇਨਸਾਫ ਮਿਲ ਜਾਓ। 2007 ਤੋਂ ਲੈ ਕੇ ਤੇ ਹੁਣ 24 ਖਤਮ ਹੋਣ ਵਾਲੀ ਹੈਗੀ ਆ। ਕਿੰਨੇ ਸਾਲ ਹੋ ਗਏ? ਘੱਟੋ ਘੱਟ 17 ਸਾਲ ਹੋ ਗਏ ਨੇ। 17 ਸਾਲਾਂ ਦੇ ਵਿੱਚ ਕਦੀ ਇਨਸਾਫ ਨਹੀਂ ਹੋਇਆ। ਔਰ ਕਿੰਨੀਆਂ ਕਮਿਸ਼ਨ ਬਣ ਗਏ ਨੇ, Justice Zora Singh, justice Ranjit Singh, DIG Ranbir Singh Khattra, SPS Parmar, Nau Nihal Singh, LK Yadav, Kunwar Vijay Pratap, Prabodh Kumar, ਇਹ ਪੁਲਿਸ ਅਫਸਰਾਂ ਦੀਆਂ ਸਮੇਂ ਸਮੇਂ ਕਮੇਟੀਆਂ ਬਣਦੀਆਂ ਰਹੀਆਂ। ਕਿਸੇ ਵੀ ਕਮੇਟੀ ਨੇ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਨਹੀਂ ਬੁਲਾਇਆ, ਤਲਬ ਨਹੀਂ ਕੀਤਾ ਹੈਗਾ।
ਉਹ ਕਿਉਂ ਨਹੀਂ ਕੀਤਾ ਗਿਆ ਜਾਂ ਉੱਥੇ ਜਾ ਕੇ ਕਿਉਂ ਨਹੀਂ ਜਵਾਬ ਤਲਬੀ ਹੋਈ ਨਾ? ਮਤਲਬ ਕਿਸੇ ਪਾਸੇ ਗੱਲ ਤੁਰੀ ਨਹੀਂ। ਤੇ ਜੇ ਉੱਥੋਂ ਤੱਕ ਨਹੀਂ ਸਰਕਾਰਾਂ ਪਹੁੰਚੀਆਂ, ਇਹਦਾ ਮਤਲਬ ਫਿਰ ਵੋਟਾਂ ਦੀ ਝਾਕ ਸੀ ਸਰਕਾਰਾਂ ਨੂੰ। ਉਹ ਦੂਜੀ ਗੱਲ, ਹੁਣ ਸਾਰੇ ਕੇਸ ਇੱਕ ਇੱਕ ਕਰਕੇ ਚੰਡੀਗੜ੍ਹ ਰੈਫਰ ਹੋ ਰਹੇ ਨੇ, ਇਹਦੇ ਪਿੱਛੇ ਵੀ ਇੱਕ ਸਾਜ਼ਿਸ਼ ਆ। ਮਤਲਬ ਟਾਈਮ ਟੂ ਟਾਈਮ ਹਰ ਪਾਰਟੀ ਨੇ ਵੋਟਾਂ ਦੇ ਚੱਕਰ ਦੇ ਵਿੱਚ ਦਸਮ ਪਾਤਸ਼ਾਹ ਦੇ ਜੋ ਸਵਾਂਗ ਰਚੇ ਤੱਕ ਔਰ ਦਸਮ ਗੁਰਾਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਤੱਕ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਨੇ ਸਿਵਾਏ ਸਿਆਸਤ ਤੋਂ ਹੋਰ ਕੁਝ ਨਹੀਂ ਕੀਤਾ। ਔਰ 17 ਸਾਲ ਹੋ ਗਏ ਨੇ ਸਵਾਂਗ ਰਚਣ ਤੋਂ ਲੈ ਕੇ ਤੇ ਬੇਅਦਬੀ ਤੱਕ। ਬੇਅਦਬੀ ਨੂੰ ਵੀ 2015 ਦੀ 9 ਸਾਲ ਇਹ ਹੋ ਗਏ, 8 ਪਿਛਲੇ ਹੋ ਗਏ ਨੇ। ਹੁਣ ਕਿੱਥੋਂ ਇਨਸਾਫ ਮਿਲ ਜੂਗਾ? ਸਿਆਸਤ ਹੋ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਿਆਸਤ ਤੌਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਉਹਦੀ ਨੁਕਸਾਨ ਦੀ ਭਰਪਾਈ ਅੱਜ ਤੇ ਲੱਗਦਾ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਹੋਏਗੀ, ਪਰ ਜੇ ਸਮੇਂ ਸਿਰ ਸ਼੍ਰੋਮਣੀ ਅਕਾਲੀ ਦਲ ਨੇ ਕਾਰਵਾਈ ਕੀਤੀ ਹੁੰਦੀ, ਚਾਹੇ ਗੁਰੂ ਮਹਾਰਾਜ ਦਾ ਜਿਹੜਾ ਸਵਾਂਗ ਰਚਿਆ ਉਸ ਸਮੇਂ ਵੋਟਾਂ ਦੀ ਝਾਕ ਨਾ ਹੁੰਦੀ, ਤੇ ਜਦੋਂ ਇਹਨਾਂ ਦੀ ਸਰਕਾਰ ਸੀ, ਜਦੋਂ ਗੁਰੂ ਸਾਹਿਬ ਜੀ ਦੀ ਬੇਅਦਬੀ ਹੈ, ਉਦੋਂ ਪ੍ਰੋਪਰ ਸਹੀ ਸਮੇਂ ਸਿਰ ਇਮਾਨਦਾਰੀ ਦੇ ਨਾਲ ਐਕਸ਼ਨ ਕੀਤੇ ਹੁੰਦੇ ਨੇ, ਕਾਰਵਾਈ ਕੀਤੀ ਹੁੰਦੀ ਨਾ, ਤੇ ਲਾਜ਼ਮੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਆਹ ਦਿਨ ਨਾ ਦੇਖਣੇ ਪੈਂਦੇ ਹੈਗੇ। ਹੁਣ ਸ਼੍ਰੋਮਣੀ ਅਕਾਲੀ ਦਲ pardeep kaler ਤੇ ਵਿਸ਼ਵਾਸ ਨਾ ਕਰੇ, ਪੰਜਾਬ ਦਾ ਕੋਈ ਵੀ ਬੰਦਾ ਉਸ ਤੇ ਵਿਸ਼ਵਾਸ ਕਰੇ ਜਾਂ ਨਾ ਕਰੇ, ਠੀਕ ਹੈ, ਪਰ ਕੋਰਟ ਕੀ ਦੇਖਦੀ ਹੈਗੀ ਨਾ? ਕੋਰਟ ਸਬੂਤ ਦੇਖਦੀ ਹੈ, ਪ੍ਰੂਫ ਦੇਖਦੀ ਹੈ, ਚਲਾਨ ਦੇਖਦੀ ਹੈ, ਚਾਰਜ ਸ਼ੀਟ ਦੇਖਦੀ ਹੈ, ਇਨਵੈਸਟੀਗੇਸ਼ਨ ਦੇਖਦੀ ਹੈ, ਉਹਨਾਂ ਤੇ ਉਸ ਹਿਸਾਬ ਤੇ ਹੀ ਕਾਰਵਾਈ ਕਰਨੀ ਆ। ਸੀਬੀਆਈ ਨੇ ਉਸ ਕਾਤਲ ਤੇ ਬਲਾਤਕਾਰੀ ਬਾਬੇ ਨੂੰ ਸਜ਼ਾ ਦਿੱਤੀ ਹੈਗੀ। ਉਹ ਤੇ ਅੱਜ ਵੀ ਕਹਿੰਦੇ ਹੈਗੇ ਨਾ ਕਿ ਸਾਡਾ ਬਾਬਾ ਬੇਕਸੂਰ ਹੈ, ਕਿਉਂਕਿ ਦੋਸ਼ੀ ਬੰਦਾ ਕਦੇ ਨਹੀਂ ਕਹਿੰਦਾ ਕਿ ਮੈਂ ਕੋਈ ਕਾਂਡ ਕੀਤਾ ਹੈਗਾ। ਅਦਾਲਤਾਂ ਭਾਵੇਂ ਫੈਸਲਾ ਸੁਣਾ ਦੇਣਾ ਹੈਗਾ, ਸੀਬੀਆਈ ਦੀ ਅਦਾਲਤ ਨੇ ਫੈਸਲਾ ਸੁਣਾ ਦਿੱਤਾ ਹੈਗਾ, ਉਹ ਤੇ ਅੱਜ ਵੀ ਕਹਿੰਦੇ ਕਿ ਨਹੀਂ, ਸਾਡੇ ਬਾਬੇ ਖਿਲਾਫ ਸਾਜ਼ਿਸ਼ ਰਚੀ ਗਈ ਹੈ। ਤੇ ਇਸ ਕਰਕੇ pardeep kaler ਕੀ ਆਖਦਾ ਕੀ ਨਾ ਆਖਦਾ, ਕੱਲ੍ਹ ਨੂੰ ਅਦਾਲਤਾਂ ਵੀ ਕਿਸੇ ਨੂੰ ਦੋਸ਼ੀ ਠਹਿਰਾ ਦਿੰਦੀਆਂ, ਕਿਸੇ ਨੇ ਯਕੀਨ ਨਹੀਂ ਕਰਨਾ। ਸਾਡਾ ਤੇ ਸਿਸਟਮ ਹੀ ਬੜਾ ਨਾ, ਜੇ ਲੋਅਰ ਕੋਰਟ ਫੈਸਲਾ ਸੁਣਾਉਂਦੀ ਆ, ਲੋਕੀ ਸੈਸ਼ਨ ਕੋਰਟ ਤੇ ਚਲੇ ਜਾਂਦੇ ਨੇ, ਸੈਸ਼ਨ ਕੋਰਟ ਤੋਂ ਲੋਕੀ ਫਿਰ ਅਪੀਲ ਪਾ ਦਿੰਦੇ, ਫਿਰ ਹਾਈ ਕੋਰਟ ਆ ਜਾਂਦਾ, ਹਾਈ ਕੋਰਟ 'ਚ ਫੈਸਲਾ ਦਾ ਫਿਰ ਡਬਲ ਬੈਂਚ ਤੇ ਚਲੇ ਜਾਂਦਾ, ਫਿਰ ਸੁਪਰੀਮ ਕੋਰਟ ਚਲਾ ਜਾਂਦਾ, ਸੁਪਰੀਮ ਕੋਰਟ 'ਚ ਫਿਰ ਐਸਐਲਪੀ ਪਾਈ ਜਾਂਦੀ ਹੈ। ਸਾਡੇ ਤੇ ਇਨਸਾਫ ਲੈਣ ਦਾ ਪ੍ਰੋਸੀਜਰ ਹੀ ਬੜਾ ਲੰਮਾ ਹੈਗਾ। ਤੇ ਇਸ ਕਰਕੇ ਇਹ ਬਾਬੇ ਦੇ ਪਿੱਛੇ ਵੋਟਾਂ ਹੀ ਇੰਨੀਆਂ ਜ਼ਿਆਦੀਆਂ ਨੇ, ਬਾਬੇ ਨੂੰ ਤੇ ਦਿਨ ਦਿਨ ਚੜ੍ਹਦੇ ਹੀ ਪਰੋਲ ਮਿਲ ਜਾਂਦੀ ਹੈਗੀ ਆ, ਹੈਨਾ। ਤੇ ਇਸ ਕਰਕੇ ਉਹਦੀਆਂ ਵੋਟਾਂ ਦੇ ਚੱਕਰ ਦੇ ਵਿੱਚ ਪੰਜਾਬ 'ਚ ਸਿਆਸਤ ਹੋਈ ਆ ਔਰ ਪੰਜਾਬ ਦਾ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਔਰ ਆਰਥਿਕ ਤੌਰ ਤੇ ਵੀ ਨੁਕਸਾਨ ਹੋਇਆ। ਜਦੋਂ ਸਵਾਂਗ ਰਚਿਆ ਗਿਆ, ਸਲਾਬਤਪੁਰੇ ਡਾਂਗ ਗੋਲੀ ਵੀ ਚੱਲੀ, ਆਰਥਿਕ ਤੌਰ ਤੇ ਨੁਕਸਾਨ ਵੀ ਆ। ਇਸ ਕਰਕੇ ਕਿਤੇ ਨਾ ਕਿਤੇ ਮੌਕੇ ਦੀਆਂ ਜਿਹੜੀਆਂ ਸਰਕਾਰਾਂ ਵਾ ਉਹ ਕਸੂਰਵਾਰ ਤੇ ਰਹੀਆਂ ਹੀ ਆ। ਪਰ ਆਹ ਹੁਣ ਅਕਾਲੀ ਦਲ ਵਾਸਤੇ ਨਵੇਂ ਵਿਵਾਦ ਆ। ਇੱਕ ਤੇ ਉਹਨਾਂ ਦਾ ਇੱਕ ਬਾਗੀ ਧੜਾ, ਉਹਦੇ 7-8 ਬੰਦੇ ਛੁੱਟੀ ਵੀ ਕਰ ਦਿੱਤੀ ਹੈ। ਦੂਜੇ ਪਾਸੇ pardeep kaler ਹੋਣਾ ਇੱਕ ਨਵਾਂ ਵਿਵਾਦ ਛੇੜ ਦਿੱਤਾ ਗਾ, ਉਹਦੇ 'ਚ ਹੁਣ ਅਕਾਲੀ ਦਲ ਨੂੰ ਸਫਾਈਆਂ ਦੇਣੀਆਂ ਪਈ। ਔਰ ਅਕਾਲੀ ਦਲ ਇਸ ਕਰਕੇ ਰੋਂਦਾ ਕਿ ਯਾਰ ਅਸੀਂ 17 'ਚ ਵੀ ਹਾਰ ਗਏ, ਅਸੀਂ 19 'ਚ ਵੀ ਹਾਰ ਗਏ, ਅਸੀਂ 22 'ਚ ਵੀ ਹਾਰ ਗਏ, ਅਸੀਂ 24 'ਚ ਵੀ ਹਾਰ ਗਏ, ਗਾਂਹ ਸਾਡਾ ਪਤਾ ਨਹੀਂ ਹੈਗਾ ਤੇ ਲੋਕੀ ਅੱਜ ਵੀ ਸਾਨੂੰ ਦੋਸ਼ੀ ਮੰਨ ਰਹੇ ਹੈਗੇ। ਅਸਲ ਦੇ ਵਿੱਚ ਅਕਾਲੀ ਦਲ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਕਿ ਲੋਕਾਂ ਦੇ ਅੱਜ ਦੀ ਤਰੀਕ ਦੇ ਨਾਲ ਲੋਕਾਂ ਦੇ ਤਣੋਂ ਤੇ ਮਣੋਂ ਅਕਾਲੀ ਦਲ ਉਤਰ ਚੁੱਕਾ ਹੈਗਾ, ਉਹਨੂੰ ਲੈ ਕੇ ਅਕਾਲੀ ਦਲ ਦੀ ਜ਼ਿਆਦਾ ਜਿਹੜੀ ਚਿੰਤਾ ਉਹ ਵੱਧਦੀ ਜਾ ਰਹੀ ਹੈਗੀ।